ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਸਿੱਖ ਕੌਮ ਦੇ ਵਿੱਚ ਕਰਵਾ ਚੌਥ ਦਾ ਕੋਈ ਮਹੱਤਵ ਨਹੀਂਗਾ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਆਪਾਂ ਲੋਕ ਫੇਰ ਵੀ ਨਹੀਂ ਹਟਦੇ। ਹਾਂ, ਉਦਾਂ ਕੋਈ ਸਪੈਸ਼ਲ ਦਿਨ ਰੱਖਣਾ, ਵੈਸੇ ਰੱਖ ਲਓ ਨਾ ਕੋਈ। ਇਹ ਜਿਹੜਾ ਤੁਸੀਂ ਕਰਵਾ ਚੌਥ ਰੱਖਦੇ ਹੋ ਵੀ ਅਸੀਂ 24 ਘੰਟੇ ਭੁੱਖੇ ਰਹਿੰਦੇ ਹਾਂ ਜਾਂ 12 ਘੰਟੇ ਭੁੱਖੇ ਰਹਿੰਦੇ ਆ, ਵੀ ਪਤੀ ਦੀ ਉਮਰ ਵੱਧ ਗਈ, ਇਹ ਤਾਂ ਫਿਰ ਤੁਸੀਂ ਰੱਬ ਨੂੰ ਚੈਲੰਜ ਕਰਦੇ ਹੋ। ਇਹਦਾ ਮਤਲਬ ਤੁਸੀਂ ਪਰਮਾਤਮਾ ਨੂੰ ਚੈਲੰਜ ਕਰਦੇ ਹੋ ਵੀ ਜੇ ਉਹ ਉਹਦੀ ਲਿਖਤ ਹੈਗੀ, ਉਹਨੂੰ ਮਿਟਾ ਕੇ ਤੁਸੀਂ ਆਪਦੀ ਲਿਖਤ ਸਟਾਰਟ ਕਰਤੀ ਵੀ ਜੋ ਪਰਮਾਤਮਾ ਨੇ ਲੇਖ ਲਿਖ ਤੇ ਵੀ ਆਹ ਤਰੀਕ ਨੂੰ ਮਰਨਾ ਹੈ, ਇਹਦਾ ਮਤਲਬ ਵੀ ਤੁਸੀਂ ਉਹਦੀ ਡੇਟ ਚੇਂਜ ਕਰਤੀ। ਕੁਦਰਤ ਨੂੰ ਚੈਲੰਜ ਕਰਨ ਵਾਲਾ ਕੰਮ ਆ ਫਿਰ ਇਹ ਤਾਂ। ਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਇਹ ਪਖੰਡ ਹੈ, ਜੋ ਛੋਡੇ ਅੰਨ ਵੀ ਉਹ ਨਾ ਉਹ ਸੁਹਾਗਣਾ ਨਾ ਉਹ ਰੰਡਾ, ਨਾ ਵੀ ਉਹ ਸੁਹਾਗਣਾ ਨਾ ਉਹ ਰੰਡੀ ਹੈ। ਇਹ ਸਮਝਣ ਦੀ ਗੱਲ ਹੈ। ਇਹ ਇੱਕ ਭੇਡ ਚਾਲ ਹੈ ਜਿਹੜੀ ਸਟਾਰਟ ਹੋ ਗਈ ਇੱਕ ਵਾਰੀ ਤਾਂ ਜੋ ਚੱਲ ਪੈਂਦੀ ਹੈ, ਫਿਰ ਲੋਕ ਉਹੀ ਭੇਡ ਚਾਲ ਤੇ ਚੱਲੀ ਜਾਂਦੇ ਆ। ਮਾੜਾ ਦਿਮਾਗ ਨੂੰ ਵਰਤੋ, ਇਹਨਾਂ ਪਖੰਡਾਂ ਤੋਂ ਦੂਰ ਹੋਵੋ। ਪਹਿਲਾਂ ਤਾਂ ਸਭ ਤੋਂ ਪਹਿਲੀ ਫਸਟ ਚੀਜ਼ ਆ ਵੀ ਤੁਸੀਂ ਇਹ ਪਖੰਡਵਾਦ ਤੋਂ ਦੂਰ ਹੋਣਾ। ਉਹ ਹੁਣ ਤੁਸੀਂ ਦੇਖੋ ਵੀ ਕਿੱਦਾਂ ਹੋਣਾ। ਮੇਰੇ ਲਈ ਇਹ ਪਖੰਡ ਹੈ, ਬਾਕੀ ਆਪਣੀ ਆਪਣੀ ਸੋਚ ਹੈ, ਪਰ ਮੇਰੇ ਲਈ ਇਹ ਚੀਜ਼ ਪਖੰਡ ਹੈ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਦਾ, ਮੇਰਾ ਸਿਰ ਉਹਨਾਂ ਅੱਗੇ ਝੁਕਦਾ ਹੈ, ਨਾ ਮੈਂ ਕਿਸੇ ਇਨਸਾਨ ਅੱਗੇ ਸਿਰ ਝੁਕਾਇਆ, ਨਾ ਮੈਂ ਝੁਕਾਵਾਂ।